ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸੋ ਇਹ ਬਲੌਗ ਹੈਗਾ ਸੀ ਮਹਿਤਾਜ ਦੇ ਬਰਥਡੇ ਦਾ। ਸੋ ਇੱਧਰ ਦੇਖ ਸਕਦੇ ਹੋ, ਆਪਾਂ ਮਹਿਤਾਜ ਦੇ ਬਰਥਡੇ ਤੋਂ ਇੱਕ ਦਿਨ ਪਹਿਲਾਂ ਹੀ ਇੱਧਰ ਡੈਕੋਰੇਸ਼ਨ ਕਰਨੀ ਸਟਾਰਟ ਕਰ ਦਿੱਤੀ ਸੀ, ਤੇ ਜਿਹਦੇ 'ਚ ਕਿ ਇਹਦੇ ਚਾਚੂ, ਪਾਪਾ, ਦਾਦੂ, ਮੈਂ ਤੇ ਇੱਧਰ ਇਹਦੇ ਬੈਠੇ ਨੇਗੇ ਜੀ ਮਾਮਾ ਜੀ, ਤੇ ਇੱਧਰ ਆਪਣਾ ਸਾਹਿਬ, ਸਾਰਿਆਂ ਨੇ ਹੈਲਪ ਕੀਤੀ ਸੀਗੀ। ਸੋ ਇਸ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਮਹਿਤਾਜ ਦੇ ਮਤਲਬ ਫਸਟ ਤੋਂ ਲੈ ਕੇ ਟਵੈਲਥ ਤੱਕ ਜੋ ਵੀ ਪਿਕਸ ਆਪਾਂ ਨੇ ਲਗਾਉਣੀਆਂ ਸੀ ਇਹਨਾਂ ਦੇ ਉੱਪਰ, ਬਟ ਇਹ ਤਾਂ ਕਲਰ ਨਹੀਂ ਸੀ ਹੈਗੇ, ਸੇਮ ਕਲਰ ਦੇ ਸੀਗੇ ਜੋ ਗੱਤੇ ਵਾਲਾ ਹੁੰਦਾ ਗਾ, ਤਾਂ ਕਰਕੇ ਅਸੀਂ ਸੋਚਿਆ ਚਲੋ ਥੋੜ੍ਹਾ ਡੈਕੋਰੇਟ ਹੀ ਕਰ ਦਿੰਦੇ ਆਂਗੇ। ਸੋ ਦੇਖ ਸਕਦੇ ਹੋ, ਨੈਕਸਟ ਮਾਰਨਿੰਗ ਜਿਸ ਦਿਨ ਮਹਿਤਾਜ ਦਾ ਬਰਥਡੇ ਸੀ ਜੀ, ਆਪਾਂ ਸਭ ਤੋਂ ਪਹਿਲਾਂ ਗਏ ਗੁਰੂ ਘਰ ਸਾਹਿਬ। ਸੋ ਉੱਥੇ ਮਹਿਤਾਜ ਦੀ ਲੰਬੀ ਉਮਰ ਦੇ ਲਈ ਅਰਦਾਸ ਕੀਤੀ ਸਾਰਿਆਂ ਨੇ। ਸੋ ਇੱਧਰ ਦੇਖ ਸਕਦੇ ਹੋ, ਮਹਿਤਾਜ ਵੀ ਖੇਡਦਾ ਪਿਆ ਜੀ। ਇਸ ਤੋਂ ਆ ਕੇ, ਗੁਰੂ ਘਰ ਤੋਂ ਆ ਕੇ ਅਸੀਂ ਚੱਲੇ ਸੀ, ਨਿਮਰਤ, ਮੈਂ, ਹੈਰੀ, ਅਸੀਂ ਸਾਰੇ ਚੱਲੇ ਸੀਗੇ ਜੀ ਬਾਜ਼ਾਰ। ਸੋ ਸਾਨੂੰ ਥੋੜ੍ਹਾ ਕੰਮ ਵੀ ਸੀਗਾ ਤੇ ਅਸੀਂ ਡੇਰਾ ਸਾਹਿਬ ਮੱਥਾ ਵੀ ਟੇਕਣਾ ਸੀਗਾ, ਤਾਂ ਕਰਕੇ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਨਾਨਕਾ ਮੇਲ ਦੀ ਐਂਟਰੀ ਹੋ ਚੁੱਕੀ ਆ, ਨਾਨਕੇ ਵਾਲੇ ਪਹੁੰਚ ਚੁੱਕੇ ਨੇ। ਵੈਸੇ ਨਾਨਕੇ ਵਾਲੇ ਪਹੁੰਚੇ ਟਾਈਮ ਤੇ ਸੀਗੇ, ਐਵੇਂ ਨਹੀਂ ਕਿ ਥੋੜ੍ਹਾ ਚਲੋ ਬਈ ਬੰਦਾ ਪਹਿਲਾਂ ਆ ਜੇ, ਹਨਾ। ਦੇਖ ਸਕਦੇ ਹੋ ਤੁਸੀਂ, ਆਉਂਦੇ ਪਏ ਨੇ। ਗੁਰਬਾਜ ਭੱਜਿਆ ਆ ਰਿਹਾ ਸੀਗਾ ਕਿ ਵੀ ਮੈਂ ਗੋਦੀ ਚੜੂੰ, ਪਰ ਉਹਨੂੰ ਬੈਟ ਦੇ ਕੇ ਉਹ ਬੈਟ ਵੱਲ ਨੂੰ ਭੱਜ ਗਿਆ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਮਹਿਤਾਜ ਦੇ ਮਾਮਾ ਜੀ, ਮਾਸੜ ਜੀ, ਮਾਸੀਆਂ, ਮਾਮੀ, ਨਾਨੀਆਂ ਪਹੁੰਚ ਚੁੱਕੇ ਹੈਗੇ ਮਹਿਤਾਜ ਦੇ ਬਰਥਡੇ ਸੈਲੀਬ੍ਰੇਸ਼ਨ ਤੇ। ਇਸ ਤੋਂ ਬਾਅਦ ਆਪਾਂ ਨੇ ਕਰ ਦਿੱਤਾ ਮਹਿਤਾਜ ਦਾ ਬਰਥਡੇ ਦਾ ਕੇਕ ਕੱਟ ਕਰਨਾ ਸਟਾਰਟ ਕਰ ਦਿੱਤਾ ਜੀ। ਸੋ ਦੇਖੋ, ਮਹਿਤਾਜ ਦੀ ਨਿਗਾਹ ਤਾਂ ਇੱਧਰ ਉੱਧਰ ਹੀ ਹੈ, ਕਿਉਂਕਿ ਉਹ ਹੈਪੀ ਬਰਥਡੇ ਬੋਲਦੇ ਪਏ ਸੀ, ਤਾਂ ਕਰਕੇ ਮਤਲਬ ਇਹ ਦੇਖ ਰਿਹਾ ਸੀ। ਇਸ ਤੋਂ ਬਾਅਦ ਬਾਰੋ ਬਾਰੀ ਸਾਰਿਆਂ ਨੇ ਮਹਿਤਾਜ ਦਾ ਮਤਲਬ ਸ਼ਗਨ ਦਿੱਤਾ, ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਇੱਧਰ ਗੁਰਬਾਜ ਸਿੰਘ ਜੀ ਖੇਡੀ ਜਾਂਦੇ ਨੇ। ਸੋ ਇਹ ਹੈਗਾ ਮਹਿਤਾਜ ਦੇ ਬਰਥਡੇ ਵਾਲਾ ਕੇਕ। ਇਹ ਦੇਖ ਸਕਦੇ ਹੋ, ਇੱਧਰ ਦਾਦਾ ਦਾਦੀ ਨੇ ਜੀ ਇਹਨਾਂ ਦੇ। ਕੇਕ ਕੱਟ ਕਰਨ ਤੋਂ ਬਾਅਦ ਜੀ ਆਪਾਂ ਚੱਲ ਗਏ ਸੀਗੇ ਆਊਟਲੈਟ ਹੰਡਿਆਇਆ। ਮਤਲਬ ਵਧੀਆ ਬਹੁਤ ਸਾਰਾ ਫੰਕਸ਼ਨ ਕੀਤਾ ਉੱਥੇ ਅਸੀਂ ਨੇ, ਸਾਰੀਆਂ ਵੀਡੀਓਜ਼ ਵਗੈਰਾ ਮਤਲਬ ਇੰਸਟਾ 'ਤੇ ਮੇਰੀਆਂ ਰੀਲਾਂ ਚੱਲਦੀਆਂ ਨੇ। ਇਸ ਤੋਂ ਬਾਅਦ ਜੀ ਉੱਥੋਂ ਆ ਕੇ ਆਪਾਂ ਪਹੁੰਚ ਚੁੱਕੇ ਸੀਗੇ ਦੀਪਕ ਢਾਬਾ ਬਰਨਾਲੇ ਦਾ, ਸੌਰੀ ਧਨੌਲਾ ਵਿਖੇ। ਇੱਧਰ ਦੇਖ ਸਕਦੇ ਹੋ ਤੁਸੀਂ, ਗੁਰਬਾਜ ਸੌਂ ਗਿਆ ਸੀਗਾ ਹੰਡਿਆਏ ਤੋਂ ਇੱਥੇ ਤੱਕ ਆਉਂਦਾ, ਤਾਂ ਕਰਕੇ ਉੱਤਰ ਕੇ ਰੋਣ ਲੱਗ ਪਿਆ ਸੀਗਾ ਜੀ। ਇਹਦੇ ਵਿੱਚੋਂ ਬਹੁਤ ਸੋਹਣੀ ਲੋਕੇਸ਼ਨ ਹੈਗੀ, ਮਤਲਬ ਆਪਣਾ ਬਰਾਸ ਦੀ ਚੀਜ਼ਾਂ ਖਾਣ ਪੀਣ ਵਾਲੀਆਂ ਬਹੁਤ ਜ਼ਿਆਦਾ ਵਧੀਆ ਹੈ ਨਾ ਸਭ ਕੁਛ। ਅਤੇ ਇਸ ਤੋਂ ਬਾਅਦ ਆਪਾਂ ਬੈਠ ਗਏ ਸੀ ਜੀ ਆਪਣੀਆਂ ਆਪਣੀਆਂ ਚੇਅਰਸ 'ਤੇ ਡਿਨਰ ਕਰਨ ਦੇ ਲਈ। ਦੇਖ ਸਕਦੇ ਹੋ ਆਪਾਂ ਸਾਰੇ ਡਿਨਰ ਕਰਨ ਲਈ ਉੱਥੇ ਪਹੁੰਚ ਚੁੱਕੇ ਸੀ। ਸਾਰੇ ਡਿਸਾਈਡ ਕਰਦੇ ਪਏ ਸੀ ਕੀ ਮੰਗਵਾਉਣਾ, ਕੀ ਮੰਗਵਾਉਣਾ ਗਾ, ਸਾਨੂੰ ਵੀ ਡਿਸੀਜਨ ਨਹੀਂ ਸੀ ਆ ਰਿਹਾ। ਸੋ ਇਸ ਤੋਂ ਬਾਅਦ ਅਸੀਂ ਆ ਗਏ ਸੀ ਘਰੇ।